ਖੇਤੀ ਕਾਨੂੰਨ ਮੁੱਦੇ ਤੇ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਲੈ ਲਿਆ ਹੈ, ਜਿਸ ਦੇ ਨਾਲ ਕੇਂਦਰ ਸਰਕਾਰ ਨੂੰ ਝਟਕਾ ਲੱਗਿਆ ਹੈ। ਸੁਪਰੀਮ ਕੋਰਟ ਨੇ ਹਾਲ ਦੀ ਘੜੀ ਤਿੰਨ ਖੇਤੀ ਕਾਨੂੰਨ ਲਾਗੂ ਕਰਨ ਤੇ ਰੋਕ ਲਗਾ ਦਿੱਤੀ ਹੈ। ਇਹ ਸਟੇ ਅਗਲੇ ਹੁਕਮਾਂ ਤੱਕ ਜਾਰੀ ਰਹੇਗੀ, ਜਿਸ ਮੁਤਾਬਕ ਹੁਣ ਸਰਕਾਰ ਇਹ ਕਾਨੂੰਨ ਹਾਲੇ ਤੱਕ ਲਾਗੂ ਨਹੀਂ ਕਰ ਸਕਦੀ। ਪਰ ਕਿਸਾਨਾਂ ਨੂੰ ਇਹ ਸਟੇ ਮਨਜ਼ੂਰ ਨਹੀਂ ਹੈ। ਕਿਸਾਨ ਪੱਕੇ ਹੱਲ ਦੀ ਮੰਗ ਕਰ ਰਹੇ ਨੇ।
ਇਹ ਜੇ ਰੋਕ ਹੀ ਲਾਤੀ, 15 ਦਿਨ ਖਾਤਰ ਰੋਕ ਲਾਈਏ, ਫਿਰ ਰੋਕ ਚੱਕ ਦੇਣਗੇ, ਇਲਾਜ ਹੋ ਜਾਊਗਾ ਉਹ। ਜੇ ਤੁਸੀਂ ਕਿਸੇ ਚੀਜ਼ ਨੂੰ ਲੁਕੋ ਦਿਓ ਦਸਾਂ ਦਿਨ, ਉਸ ਤੋਂ ਬਾਅਦ ਫਿਰ ਬਾਹਰ ਲੈ ਕੇ ਕੱਢ ਦਿਓ। ਅਸੀਂ ਕਹਿੰਦੇ ਨਹੀਂ ਵੀ ਇਹਨੂੰ ਮਤਲਬ ਵੀ 15 ਦਿਨਾਂ ਲਈ ਜਾਂ ਇਹਦੇ ਲਈ 6 ਮਹੀਨਿਆਂ ਲਈ ਜਾਂ ਸਿਰਫ ਇਹਦੇ ਤੇ ਰੋਕ ਲਾ ਦਿਓ। ਅਸੀਂ ਕਹਿੰਦੇ ਹਾਂ ਰੱਦ ਕਰੋ ਇਹਨੂੰ। ਰੱਦ ਤੋਂ ਉਰੇ ਅਸੀਂ ਇਹਨੂੰ ਮੁਅੱਤਲ ਕਰਨਾ, ਇਹਨੂੰ ਫਰੀਜ਼ ਕਰਾਉਣਾ, ਇਹਨੂੰ ਹੋਲਡ ਕਰਨਾ, ਸਸਪੈਂਡ ਕਰਨਾ, ਕੁਛ ਕਹਿ ਲਓ। ਜੇ ਰੱਦ ਨਹੀਂ ਤਾਂ ਅਸੀਂ ਕੁਛ ਵੀ ਨਹੀਂ। ਸਿਰਫ ਤੇ ਸਿਰਫ ਰੱਦ ਕਰਾਉਣ ਤੋਂ ਉਰੇ ਕੋਈ ਸਮਝੌਤਾ ਨਹੀਂ ਹੋਊਗਾ। ਇਹ ਸੰਘਰਸ਼ ਚੱਲੂਗਾ, ਅਸੀਂ ਸ਼ਾਂਤਮਈ ਰਹਿੰਦੇ ਹੋਏ ਅੱਗੇ ਵਧਾਂਗੇ। 26 ਜਨਵਰੀ ਨੂੰ ਜੋ ਉਹਨਾਂ ਨੇ ਸਾਡੇ ਤੇ ਜ਼ਬਰ ਕਰਨਾ ਜ਼ਬਰ ਕਰ ਲੈਣ, ਜਿੰਨਾ ਚਿਰ ਲੰਮਾ ਮਰਜ਼ੀ ਚੱਲੇ। ਸਾਨੂੰ ਇੰਨਾ ਸਮਰਥਨ ਦਿੱਤਾ ਦੇਸ਼ ਵਿਦੇਸ਼ ਦੇ ਨੇ, ਪੈਸੇ ਪੱਖੋਂ, ਸਮਾਨ ਪੱਖੋਂ, ਰਾਸ਼ਨ ਪੱਖੋਂ।
ਇਸ ਤੋਂ ਇਲਾਵਾ ਸੁਪਰੀਮ ਕੋਰਟ ਨੇ ਇਹਨਾਂ ਮੁੱਦਿਆਂ ਤੇ ਗੱਲਬਾਤ ਦੇ ਲਈ ਇੱਕ ਕਮੇਟੀ ਦਾ ਗਠਨ ਵੀ ਕਰ ਦਿੱਤਾ ਹੈ। ਸੁਪਰੀਮ ਕੋਰਟ ਵੱਲੋਂ ਕਮੇਟੀ ਬਣਾਉਣ ਦੀਆਂ ਸਿਫਾਰਸ਼ਾਂ ਨੂੰ ਕਿਸਾਨ ਜਥੇਬੰਦੀਆਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਕਿਸਾਨਾਂ ਨੇ ਕਿਹਾ ਕਿ ਅਸੀਂ ਕਮੇਟੀ ਦਾ ਹਿੱਸਾ ਨਹੀਂ ਬਣਾਂਗੇ।
ਉਹਨਾਂ ਨੇ ਸਪਸ਼ਟ ਕਿਹਾ ਵੀ ਕਾਨੂੰਨ ਕਮੇਟੀ ਨੇ ਵੀ ਕਾਨੂੰਨ ਰੱਦ ਕਰਨ ਦੀ ਗੱਲ ਨਹੀਂ ਕੋਈ, ਇਹਦੇ ਵਿੱਚ ਜੇ ਕੋਈ ਸੁਧਾਰ ਕਰਨਾ ਚਾਹੁੰਦੇ, ਕੋਈ ਕਮੀ ਦੱਸ ਕੇ ਇਹਨੂੰ ਸੋਧਣਾ, ਉਹ ਸਾਨੂੰ ਦੱਸ ਦਿਓ। ਅਸੀਂ ਸੁਧਾਰ ਜਾਂ ਕਮੀ ਦੀ ਦੂਰ ਕਰਨ ਦੀ ਗੱਲ ਹੀ ਨਹੀਂ ਕਰਦੇ ਅਸੀਂ। ਹਾਂ, ਜੇ ਕਮੇਟੀ ਇਹੀ ਕਹਿੰਦੀ ਵੀ ਭਾਈ ਤੁਸੀਂ ਰਿਪੀਲ ਕਿਉਂ ਕਰਵਾਉਣਾ ਚਾਹੁੰਦੇ ਹੋ, ਅਸੀਂ ਜਾ ਵੜਦੇ। ਰਿਪੀਲ ਦਾ ਤਾਂ ਗੱਲ ਹੀ ਨਾ ਕਹਿੰਦੇ, ਰਿਪੀਲ ਦੀ ਤਾਂ ਗੱਲ ਹੀ ਨਾ ਕਰੋ। ਇਹਦੇ ਵਿੱਚ ਜੇ ਕੋਈ ਸਾਊ ਸੋਧ ਕਰਾਉਣੇ ਰਹਿਣਗੇ, ਇਹ ਜਿੰਦਾ ਰਹਿਣਗੇ, ਕਾਇਮ ਰਹਿਣਗੇ, ਕੋਈ ਰਿਪੀਲ ਨਹੀਂ ਕਰਾਂਗੇ। ਇਹਦੇ ਵਿੱਚ ਕੋਈ ਅਮੈਂਡਮੈਂਟ ਕਰਾ ਲਓ, ਅਸੀਂ ਠੁਕਰਾਉਨੇ ਆ। ਅਸੀਂ ਕੋਈ ਸੋਧ ਦੀ ਕਿਸੇ ਅਸੀਂ ਉਹਦੇ ਚ ਸੰਸ਼ੋਧਨ ਦੀ ਕੋਈ ਮੰਗ ਨਹੀਂ ਕਰਦੇ। ਸਾਡੀ ਮੰਗ ਹੈਗੀ ਆ ਰਿਪੀਲ, ਰਿਪੀਲ, ਰਿਪੀਲ। ਇਹ ਕਰਾਉਣੇ ਆ ਸਰਕਾਰ ਤੋਂ। ਅਸੀਂ ਸੁਪਰੀਮ ਕੋਰਟ ਨੇ ਤਾਂ ਕਾਨੂੰਨ ਬਣਾਏ ਨੇ, ਸਰਕਾਰ ਨੇ ਬਣਾਏ ਨੇ, ਪਾਰਲੀਮੈਂਟ ਨੇ ਬਣਾਏ ਨੇ, ਉਹਦੇ ਨਾਲ ਹੀ ਲੜਾਂਗੇ ਸਰਕਾਰ ਨਾਲ, ਉਸ ਨਾਲ ਹੀ ਲੜ ਕੇ ਇਹ ਕਾਨੂੰਨ ਕਰਾਵਾਂਗੇ। ਅਸੀਂ ਇਹੋ ਜਿਹੀ ਕਮੇਟੀ ਜਿਹੜੀ ਸਾਥੋਂ ਕੋਈ ਸੋਧਾਂ ਪੁੱਛਦੀ ਆ ਵੀ ਤੁਸੀਂ ਸੋਧਾਂ ਕਰਾ ਲਓ, ਅਸੀਂ ਕੋਈ ਸੋਧਾਂ ਨਹੀਂ ਦੱਸਾਂਗੇ, ਨਾ ਸਾਡੀ ਸੋਧਾਂ ਦੀ ਮੰਗ ਹੈ।
ਸੁਣਵਾਈ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਪੇਸ਼ ਹੋਏ ਵਕੀਲ ਨੇ ਕਿਹਾ ਕਿ ਕਿਸਾਨ ਸੁਪਰੀਮ ਕੋਰਟ ਵੱਲੋਂ ਬਣਾਈ ਕਮੇਟੀ ਦੇ ਵਿੱਚ ਸ਼ਾਮਲ ਹੋਣ ਦੇ ਪੱਖ 'ਚ ਨਹੀਂ ਹੈ। ਇਸ ਦੌਰਾਨ ਅਦਾਲਤ ਨੇ ਕਿਹਾ ਕਿ ਜੇਕਰ ਕਿਸਾਨ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੇ ਲਈ ਮੀਟਿੰਗਾਂ ਕਰ ਸਕਦੇ ਹੈ ਤਾਂ ਕਮੇਟੀ ਵਿੱਚ ਕਿਉਂ ਨਹੀਂ ਆ ਸਕਦੇ? ਜੇਕਰ ਕਿਸਾਨ ਸਮੱਸਿਆ ਦਾ ਹੱਲ ਚਾਹੁੰਦੇ ਨੇ ਤਾਂ ਸਾਨੂੰ ਇਹ ਸੁਣਨ 'ਚ ਨਾ ਆਵੇ ਕਿ ਕਿਸਾਨ ਕਮੇਟੀ ਵਿੱਚ ਸ਼ਾਮਲ ਨਹੀਂ ਹੋਣਗੇ।
ਇਸ ਵਿਚਾਲੇ ਹੁਣ ਅਗਲੀ ਬੈਠਕ 15 ਜਨਵਰੀ ਨੂੰ ਬੁਲਾਈ ਗਈ ਹੈ। ਕਿਸਾਨਾਂ ਕੋਲ ਵੱਡਾ ਸਵਾਲ ਹੋਵੇਗਾ ਕੇਂਦਰ ਸਰਕਾਰ ਮੂਹਰੇ ਰੱਖਣ ਨੂੰ। ਮੌਜੂਦਾ ਸਮੇਂ ਤਾਂ ਸੁਪਰੀਮ ਕੋਰਟ ਵੀ ਸਖਤ ਹੈ। ਹਾਲਾਂਕਿ ਸਰਕਾਰ ਨੇ ਪ੍ਰਦਰਸ਼ਨ ਕਰਨ ਦਾ ਕਿਸਾਨਾਂ ਨੂੰ ਅਧਿਕਾਰ ਦਿੱਤਾ ਹੋਇਆ ਹੈ।
ਅਸੀਂ ਕਹਿੰਦੇ ਆ ਵੀ ਸ਼ਾਂਤਮਈ ਸਾਨੂੰ ਸਾਡਾ ਹੱਕ ਹੈ, ਸੰਵਿਧਾਨਕ ਹੱਕ ਹੈ। ਸੁਪਰੀਮ ਕੋਰਟ ਨੇ ਵੀ ਕਹੀ ਹੈ ਗੱਲ ਇਹ ਵੀ ਕੋਈ ਵੀ ਦੇਸ਼ ਦਾ ਸ਼ਹਿਰੀ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹ ਆਪਣਾ ਇੱਥੋਂ ਦੇ ਹਾਕਮਾਂ ਕੋਲੇ ਆ ਕੇ, ਰਾਜਧਾਨੀ 'ਚ ਆ ਕੇ ਆਪਣੀ ਫਰਿਆਦ ਕਰ ਸਕਦਾ, ਆਪਣਾ ਦੁੱਖ ਪ੍ਰਗਟ ਕਰ ਸਕਦਾ। ਪਰ ਸਾਨੂੰ ਰਾਜਧਾਨੀ 'ਚ ਵੜਨ ਨਹੀਂ ਦਿੱਤਾ। ਡੇਢ ਮਹੀਨੇ ਦੇ ਅਸੀਂ 50 ਦਿਨਾਂ ਦੇ ਇੱਥੇ ਬੈਠੇ ਆ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਇਹਨਾਂ ਨੂੰ ਰੋਕਣਾ ਗਲਤ ਹੈ, ਇਹਨਾਂ ਦਾ ਹੱਕ ਹੈ ਇਹ। ਇਸ ਕਰਕੇ ਅਸੀਂ ਇਹਦਾ ਹੱਕ ਲੈਣ ਜਾਵਾਂਗੇ। ਜੇ ਸਾਡਾ ਹੱਕ ਲੈਣ ਜਾਣ ਦੀ ਖਾਤਰ ਦਿੱਲੀ ਰਾਜਧਾਨੀ 'ਚ, ਅਸੀਂ ਹਰਿਆਣੇ ਵਾਲੀ ਸਰਕਾਰ ਤੋਂ ਤਾਂ ਮੰਗ ਨਹੀਂ ਰਹੇ, ਇੱਥੇ ਤਾਂ ਹਰਿਆਣੇ ਦੀ ਸਰਕਾਰ ਦਾ ਏਰੀਆ ਹੈ। ਅਸੀਂ ਜਾਣਾ ਮੋਦੀ ਸਰਕਾਰ ਦੇ ਜਿੱਥੇ ਮੰਤਰੀ ਬਹਿੰਦੇ ਆ, ਜਿੱਥੇ ਰਾਜਧਾਨੀ ਦਾ ਕੇਂਦਰ ਹੈ। ਉਹਨਾਂ ਨੇ ਸਾਡਾ ਹੱਕ ਖੋਹਿਆ, ਅਸੀਂ ਹੱਕ ਲੈਣ ਜਾਵਾਂਗੇ। ਹੱਕ ਲੈਣ ਜਾਂਦਿਆਂ ਤੇ ਜੇ ਸਾਡੇ ਸ਼ਾਂਤਮਈ ਜਾਂਦਿਆਂ ਤੇ ਸਾਡੇ ਤੇ ਉਹ ਮਾਰਨਾ ਮਾਰ ਦੇਣ। ਉਹ ਪਹਿਲਾਂ ਕੀ ਮਾਰੇ ਨੇ ਉਹਨਾਂ ਨੇ? ਇਹ ਤੋਂ ਪਹਿਲਾਂ 80 ਮਰ ਗਏ, ਉਹ ਕਿਹਨੂੰ ਯਾਦ ਆ ਰਹੇ ਉਹਨਾਂ ਨੂੰ? 80 ਦੀਆਂ ਲਾਸ਼ਾਂ ਗਈਆਂ ਨੇ ਇੱਥੋਂ, ਉਹ ਉਹਨਾਂ ਨੂੰ ਮੌਤਾਂ ਨਹੀਂ ਦਿਸ ਰਹੀਆਂ? ਇਹ 80 ਮੌਤਾਂ ਉਹਨਾਂ ਨੇ ਸਾਡੀਆਂ 80 ਜਾਨਾਂ ਲੈ ਲਈਆਂ, 80 ਬਲੀਆਂ ਲੈ ਲਈਆਂ, ਹੋਰ ਲੈ ਲੈਣ ਇਹ। ਅਸੀਂ ਆਪਦਾ ਹੱਕ ਨਹੀਂ ਛੱਡਾਂਗੇ। ਅਸੀਂ ਹਰ ਕੁਰਬਾਨੀ ਕਰਨ ਨੂੰ ਤਿਆਰ ਹੈ। ਅਸੀਂ ਸ਼ਾਂਤਮਈ ਰਹਿੰਦੇ ਹੋਏ ਆਪਣੇ ਤੇ ਜ਼ਬਰ ਝੱਲਾਂਗੇ, ਸਬਰ ਦੇ ਨਾਲ ਜ਼ਬਰ ਝੱਲਾਂਗੇ, ਪਰ ਪਿੱਛੇ ਨਹੀਂ ਹਟਾਂਗੇ।
ਅੱਜ ਦੇ ਫੈਸਲੇ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਪਹਿਲੇ ਦਿਨ ਵੀ ਕੇਂਦਰ ਸਰਕਾਰ ਖਿਲਾਫ ਸਖਤ ਰੁਖ ਅਖਤਿਆਰ ਕੀਤਾ ਸੀ। ਚੀਫ ਜਸਟਿਸ ਨੇ ਕੇਂਦਰ ਸਰਕਾਰ ਨੂੰ ਫਟਕਾਰ ਲਗਾਉਂਦੇ ਹੋਏ ਕਿਹਾ ਸੀ, ਜੇਕਰ ਸਰਕਾਰ ਖੇਤੀ ਕਾਨੂੰਨ ਨੂੰ ਹੋਲਡ ਨਹੀਂ ਕਰਦੀ ਤਾਂ ਅਸੀਂ ਰੋਕ ਲਗਾ ਦੇਵਾਂਗੇ। ਸਰਕਾਰ ਜਿਸ ਤਰ੍ਹਾਂ ਦੇ ਨਾਲ ਇਸ ਮਾਮਲੇ ਨੂੰ ਹੈਂਡਲ ਕਰ ਰਹੀ ਹੈ, ਉਸ ਤੋਂ ਅਸੀਂ ਨਿਰਾਸ਼ ਹਾਂ। ਸਾਨੂੰ ਨਹੀਂ ਪਤਾ ਕਿ ਸਰਕਾਰ ਅਤੇ ਕਿਸਾਨਾਂ ਵਿਚਾਲੇ ਕਿਹੜੀ ਗੱਲਬਾਤ ਚੱਲ ਰਹੀ ਹੈ। ਅਸੀਂ ਨਹੀਂ ਜਾਣਦੇ ਕਿ ਸਰਕਾਰ ਹੱਲ ਕਰ ਰਹੀ ਹੈ ਜਾਂ ਨਹੀਂ। ਕੀ ਖੇਤੀ ਕਾਨੂੰਨ ਕੁਝ ਸਮੇਂ ਦੇ ਲਈ ਰੋਕੇ ਨਹੀਂ ਜਾ ਸਕਦੇ? ਕਈ ਲੋਕ ਖੁਦਕੁਸ਼ੀਆਂ ਕਰ ਚੁੱਕੇ ਹੈ। ਬਜ਼ੁਰਗ ਅਤੇ ਮਹਿਲਾਵਾਂ ਅੰਦੋਲਨ ਵਿੱਚ ਸ਼ਾਮਲ ਹੈ। ਆਖਿਰ ਇਹ ਸਭ ਕੀ ਚੱਲ ਰਿਹਾ ਹੈ? ਖੇਤੀ ਕਾਨੂੰਨ ਨੂੰ ਸਹੀ ਦੱਸਣ ਵਾਲੀ ਇੱਕ ਵੀ ਅਰਜ਼ੀ ਸੁਪਰੀਮ ਕੋਰਟ ਨਹੀਂ ਪਹੁੰਚੀ। ਜੇਕਰ ਕੁਝ ਗਲਤ ਹੋਇਆ ਤਾਂ ਅਸੀਂ ਸਾਰੇ ਜ਼ਿੰਮੇਦਾਰ ਹੋਵਾਂਗੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਤੇ ਕਿਸੇ ਖੂਨ ਖਰਾਬੇ ਦਾ ਕਲੰਕ ਲੱਗੇ। ਕੇਂਦਰ ਸਰਕਾਰ ਨੂੰ ਪੂਰੀ ਜ਼ਿੰਮੇਵਾਰੀ ਲੈਣੀ ਚਾਹੀਦੀ। ਤੁਸੀਂ ਕਾਨੂੰਨ ਲੈ ਕੇ ਆ ਰਹੇ ਹੋ, ਇਸ ਲਈ ਤੁਸੀਂ ਹੀ ਬਿਹਤਰ ਸਮਝ ਸਕਦੇ ਹੋ। ਖੇਤੀ ਕਾਨੂੰਨ ਮੁੱਦਾ ਸਰਕਾਰ ਨੇ ਸਹੀ ਤਰੀਕੇ ਦੇ ਨਾਲ ਹੈਂਡਲ ਨਹੀਂ ਕੀਤਾ ਤਾਂ ਸਾਨੂੰ ਐਕਸ਼ਨ ਲੈਣਾ ਪਵੇਗਾ। ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਕਿਸਾਨਾਂ ਦਾ ਪ੍ਰਦਰਸ਼ਨ ਜਾਰੀ ਰਹਿ ਸਕਦਾ ਹੈ, ਪਰ ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ? ਅਸੀਂ ਇੱਕ ਕਮੇਟੀ ਬਣਾਉਣ ਦਾ ਪ੍ਰਸਤਾਵ ਦੇ ਰਹੇ ਹਾਂ। ਨਾਲ ਹੀ ਅਗਲੇ ਹੁਕਮਾਂ ਤੱਕ ਕਾਨੂੰਨ ਲਾਗੂ ਨਾ ਕਰਨ ਦਾ ਆਦੇਸ਼ ਦੇਣ ਤੇ ਵੀ ਵਿਚਾਰ ਕਰ ਰਹੇ ਹਾਂ, ਤਾਂ ਜੋ ਕਮੇਟੀ ਦੇ ਸਾਹਮਣੇ ਗੱਲਬਾਤ ਹੋ ਸਕੇ।